ਘੱਲੂਘਾਰਾ ਦਿਵਸ ਜਿਹੜਾ ਮਨਾਇਆ ਗਿਆ, ਸਮਾਗਮ ਕੀਤੇ ਗਏ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਵੱਡੀ ਗਿਣਤੀ ਦੇ ਵਿੱਚ ਸੰਗਤ ਸ਼ਰਧਾਲੂ ਨਤਮਸਤਕ ਹੋਏ। ਕੁਝ ਕਿਆਸਰਾਈਆਂ ਸੀਗੀਆਂ ਕਿ ਇਸ ਦੌਰਾਨ ਟਕਰਾਅ ਹੋ ਸਕਦਾ ਹੈ, ਕੁਝ ਜਥੇਬੰਦੀਆਂ ਆਮੋ ਸਾਹਮਣੇ ਹੋ ਸਕਦੀਆਂ ਨੇ। ਕਾਰਨ ਇਹ ਹੈ ਕਿ ਜਥੇਦਾਰ ਨਿਯੁਕਤ ਕੀਤੇ ਗਏ, ਉਹਨਾਂ ਦੀ ਨਿਯੁਕਤੀ ਨੂੰ ਲੈ ਕੇ ਸਵਾਲ ਖੜੇ ਹੋਏ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਤਰੀਕੇ ਦੇ ਨਾਲ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਪੁਰਾਣੇ ਜਥੇਦਾਰਾਂ ਨੂੰ ਬਦਲ ਕੇ ਉਹਨਾਂ ਦੀ ਥਾਂ ਦੇ ਉੱਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਿਆਂਦਾ ਗਿਆ। ਉਹਨਾਂ ਦੀ ਨਿਯੁਕਤੀ ਤੇ ਸਵਾਲ ਸੀ, ਇਸ ਜਥੇਦਾਰ ਨੂੰ ਸਵੇਰੇ ਦੋ ਪੰਜਾਹ ਤੇ ਕਿਸ ਤਰੀਕੇ ਨਾਲ ਕਿਉਂ ਨਿਯੁਕਤ ਕੀਤਾ ਗਿਆ। ਦਮਦਮੀ ਟਕਸਾਲ ਨੇ ਕਹਿਤਾ ਕਿ ਇਹ ਜਥੇਦਾਰ ਤੋਂ ਨਾ ਤਾਂ ਕੌਮ ਦੇ ਨਾਂ ਸੰਦੇਸ਼ ਦੇਣ ਨੇ, ਨਾ ਸ਼ਹੀਦ ਪਰਿਵਾਰਾਂ ਨੂੰ, ਉਹਨਾਂ ਦੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਕੋਈ ਸਿਰੋਪਾ ਸਨਮਾਨ ਦੇਣ ਦੇਣਾ ਹੈ।
ਚੋਣ ਸਿਰ ਤੇ ਆ ਗਈ ਹੈ, ਉੱਨੀ ਤਰੀਕ ਨੂੰ ਯਾਨੀ ਉੱਨੀ ਜੂਨ ਨੂੰ ਇਸੇ ਮਹੀਨੇ ਹੀ ਵੋਟਾਂ ਪੈਣੀਆਂ ਨੇ, ਤੇਈ ਜੂਨ ਨੂੰ ਨਤੀਜੇ ਆ ਜਾਣੇ ਨੇ। ਸਰਗਰਮੀਆਂ ਤੇਜ਼ ਹੋ ਗਈਆਂ ਨੇ, ਸਟਾਰ ਪ੍ਰਚਾਰਕਾਂ ਦੀਆਂ ਸੂਚੀਆਂ ਜਾਰੀ ਕੀਤੀਆਂ ਗਈਆਂ ਤੇ ਸਟਾਰ ਪ੍ਰਚਾਰਕ ਹੁਣ ਆਪਣੇ ਤੈਅ ਸਮੇਂ ਦੇ ਮੁਤਾਬਕ ਲੁਧਿਆਣੇ 'ਚ ਰੈਲੀਆਂ ਕਰਨ ਲੱਗ ਪਏ ਨੇ, ਰੋਡ ਸ਼ੋਅ ਕੀਤੇ ਜਾ ਰਹੇ ਨੇ, ਮੀਟਿੰਗਾਂ, ਕਾਨਫਰੰਸਿਸ ਕੀਤੀਆਂ ਜਾ ਰਹੀਆਂ ਨੇ।
ਇਹਨਾਂ ਨੇ ਜਲੰਧਰ ਦੇ ਇੱਕ ਆਪਣੇ ਵਿਧਾਇਕ ਨੂੰ ਗ੍ਰਿਫਤਾਰ ਕਰ ਲਿਆ। ਇਹ ਬੰਦਾ ਤਾਂ ਜੀ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਹੈ।
ਹੂੰ
ਇਸੇ ਸਮੇਂ ਦੇ ਦੌਰਾਨ ਹੈਰਾਨੀ ਉਦੋਂ ਹੋਈ ਜਦੋਂ ਸੰਮਣ ਚਲੇ ਗਏ ਵਿਜੀਲੈਂਸ ਬਿਊਰੋ ਦੇ ਇਹਨਾਂ ਨੂੰ, ਭਾਰਤ ਭੂਸ਼ਣ ਆਸ਼ੂ ਨੂੰ। ਉਹ ਕਹਿੰਦੇ ਜੀ ਕਿ ਭਾਈ ਚੋਣ ਦਾ ਸਮਾਂ, ਰਾਤ ਨੂੰ ਕਹਿੰਦੇ ਅੱਠ ਨੌ ਵਜੇ ਆਏ ਵੀ ਅਗਲੇ ਦਿਨ ਹੀ ਆਓ ਜੀ, ਪੇਸ਼ ਹੋ ਜਾਓ। ਕਹਿੰਦੇ ਮੈਂ ਲਿਖ ਕੇ ਜਵਾਬ ਦੇਤਾ ਕਿ ਭਾਈ ਇਹ ਨਹੀਂ ਆ ਸਕਦੇ, ਅਸੀਂ ਚੋਣ ਮੁਹਿੰਮ 'ਚ ਕਰਨ ਲੱਗੇ ਹੋਏ ਹਾਂ, ਉੱਨੀ ਤਰੀਕ ਤੋਂ ਬਾਅਦ ਜਦੋਂ ਸੱਦੋਗੇ ਆ ਜਾਂਗੇ। ਇਹ ਕਾਂਗਰਸੀ ਆਪ ਦਾ ਜਲੂਸ ਕਿਤੇ ਆਪ ਤਾਂ ਨਹੀਂ ਕੱਢ ਦੇਣਗੇ, ਜਿਵੇਂ ਪਹਿਲਾਂ ਕੱਢਦੇ ਹੁੰਦੇ ਆ, ਰਵਾਇਤ ਹੈ ਇਹਨਾਂ ਦੀ।
ਰਾਹੁਲ ਗਾਂਧੀ ਨੇ ਚੰਡੀਗੜ੍ਹ ਦੇ ਵਿੱਚ ਕਾਂਗਰਸੀ ਲੀਡਰਾਂ ਦੇ ਨਾਲ ਮੁਲਾਕਾਤ ਕੀਤੀ, ਖਾਸ ਕਰ ਹਰਿਆਣੇ ਦੇ ਲੀਡਰ ਉਹਦੇ ਵਿੱਚ ਜ਼ਿਆਦਾ ਮੌਜੂਦ ਰਹੇ, ਰਾਜਾ ਵੜਿੰਗ ਵੀ ਮੌਜੂਦ ਸੀਗੇ। ਇਕਜੁੱਟ ਕਰਨ ਵਾਸਤੇ ਕਾਫੀ ਵਿਚਾਰਾਂ ਹੋਈਆਂ ਵੀ।
ਪਹਿਲਾਂ ਇਹ ਬੜਾ ਗਾਜੇ ਬਾਜਿਆਂ ਨਾਲ ਲਿਆਉਂਦੇ ਆ ਤੇ ਫਿਰ ਕੱਖ ਨਹੀਂ ਹੁੰਦਾ। ਅੱਜ ਕੱਢਤਾ ਜੀ ਛੇ ਸਾਲ ਬਾਅਦ ਤੇ ਪਾਰਟੀ ਤੋਂ, ਤੇ ਸਾਲ ਬਾਅਦ ਹੀ ਲੈ ਆਉਂਦੇ ਆ। ਤੁਹਾਡੇ ਸਾਹਮਣੇ ਆ ਨਾ ਉਹ ਡੈਣੀ ਵਾਲਾ, ਉਹ ਜਿਹੜਾ ਫਿਲੌਰ ਵਾਲੇ ਸੀਗੇ ਚੌਧਰੀ, ਵਿਕਰਮ ਚੌਧਰੀ, ਉਦੋਂ ਚੋਣ ਚ ਕੱਢਿਆ ਤੇ ਹੁਣ ਵਾਪਸ ਵੀ ਲੈ ਆਂਦਾ, ਤੇ ਫਿਰ ਅਨੁਸ਼ਾਸਨ ਕਿੱਥੇ ਰਹਿ ਗਿਆ?
ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਫੇਰੀ ਤੇ ਆਏ। ਉਹਨੂੰ ਪੰਜਾਬ ਫੇਰੀ ਘੱਟ, ਪਟਿਆਲਾ ਫੇਰੀ ਜ਼ਿਆਦਾ ਮੰਨਿਆ ਜਾ ਰਿਹਾ ਹੈ ਕਿਉਂਕਿ
ਤਰਵਿੰਦਰ ਜੀ, ਇਹ ਪਹਿਲਾ ਸਮਾਗਮ ਹੈ ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਕੋਈ ਨਹੀਂ ਗਈਆਂ ਉੱਥੇ ਝੰਡੇ ਲੈ ਕੇ ਜਾਂ ਡੰਡੇ ਲੈ ਕੇ।
ਹੂੰ
ਸ਼ਿਵਰਾਜ ਚੌਹਾਨ ਜਿਹੜੇ ਖੁਦ ਕਿਸਾਨ ਨੇ, ਕਿਸਾਨੀ ਪਤਾ ਉਹਨਾਂ ਨੂੰ।
ਕੇਂਦਰੀ ਏਜੰਸੀਆਂ ਲਗਾਤਾਰ ਐਕਸ਼ਨ ਮੋਡ 'ਚ ਨਜ਼ਰ ਆਉਂਦੀਆਂ ਨੇ।
ਦੋ ਬੰਦੇ ਕੱਟੜ ਇਮਾਨਦਾਰ ਪਾਰਟੀ ਦੇ, ਇੱਕ ਮਨੀਸ਼ ਸਿਸੋਦੀਆ ਤੇ ਦੂਜਾ ਸਤਿੰਦਰ ਜੈਨ। ਸਕੂਲ ਕਮਰਿਆਂ ਦਾ ਘੁਟਾਲਾ ਹੈ, ਬਾਰਾਂ ਹਜ਼ਾਰ ਸੱਤ ਸੌ ਤੇ ਅੜਤਾਲੀ ਕਮਰਿਆਂ ਦਾ ਵਿੱਚ ਹੈ, ਦੋ ਹਜ਼ਾਰ ਕਰੋੜ ਦਾ ਕਥਿਤ ਰੂਪ ਵਿੱਚ ਘੁਟਾਲਾ ਹੈ। ਪਰਚਾ ਇਹਨਾਂ ਤੇ ਦਰਜ ਹੋ ਗਿਆ ਸੀ, ਸੀਬੀਆਈ ਜਾਂਚ ਕਰ ਰਹੀ ਹੈ ਤੇ ਨਾਲ ਜਿਹੜਾ ਇਹਨਾਂ ਦਾ ਐਂਟੀ ਕ੍ਰਾਈਮ ਬਿਊਰੋ, ਉਹਨਾਂ ਨੇ ਇਹਨਾਂ ਦੋਨਾਂ ਨੂੰ ਨੋਟਿਸ ਦਿੱਤਾ ਕਿ ਆਓ ਜੀ, ਆ ਕੇ ਪੇਸ਼ ਹੋਵੋ।
ਸਤਿ ਸ੍ਰੀ ਅਕਾਲ, ਖਬਰ ਤੋੜ ਪ੍ਰੋਗਰਾਮ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਆ ਤੇ ਤੁਸੀਂ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਹੋ। ਘਰ ਬੈਠੇ ਆਪਣੀਆਂ ਸਕਰੀਨਸ ਦੇ ਉੱਤੇ, ਆਪਣੇ ਮੋਬਾਈਲ ਫੋਨਸ ਦੇ ਉੱਤੇ, ਆਪਣੇ ਵੱਖ-ਵੱਖ ਸੈੱਟ ਬਾਕਸਿਸ ਦੇ ਉੱਤੇ ਇਸ ਪ੍ਰੋਗਰਾਮ ਨੂੰ ਤੁਸੀਂ ਦੇਖਦੇ ਹੋ। ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਵਿਚਾਰਾਂ ਕਰਾਂਗੇ। ਹਫ਼ਤੇ ਦੇ ਦੌਰਾਨ ਕਾਫੀ ਕੁਝ ਹੋਇਆ, ਸਮਾਗਮ ਹੋ ਗਏ, ਬਿਆਨਬਾਜ਼ੀਆਂ ਹੋ ਗਈਆਂ, ਉਮੀਦਵਾਰਾਂ ਨੇ ਨਾਮਜ਼ਦਗੀਆਂ ਭਰ ਦਿੱਤੀਆਂ, ਲੁਧਿਆਣਾ ਪੱਛਮੀ ਦੀ ਜਿਹੜੀ ਚੋਣ ਆ ਉਹਨੂੰ ਲੈ ਕੇ ਸਰਗਰਮੀਆਂ ਤੇਜ਼ ਹੋ ਗਈਆਂ, ਤਾਂ ਕਾਫੀ ਕੁਝ ਇਸ ਹਫ਼ਤੇ ਦੇ ਦੌਰਾਨ ਹੁੰਦਾ ਨਜ਼ਰ ਆਇਆ। ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਘੱਲੂਘਾਰਾ ਦਿਵਸ ਦੀ, ਤਾਂ ਘੱਲੂਘਾਰਾ ਦਿਵਸ ਜਿਹੜਾ ਮਨਾਇਆ ਗਿਆ, ਸਮਾਗਮ ਕੀਤੇ ਗਏ, ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਵੱਡੀ ਗਿਣਤੀ ਦੇ ਵਿੱਚ ਸੰਗਤ ਸ਼ਰਧਾਲੂ ਨਤਮਸਤਕ ਹੋਏ। ਕੁਝ ਕਿਆਸਰਾਈਆਂ ਸੀਗੀਆਂ ਕਿ ਇਸ ਦੌਰਾਨ ਟਕਰਾਅ ਹੋ ਸਕਦਾ ਹੈ, ਕੁਝ ਜਥੇਬੰਦੀਆਂ ਆਹਮੋ ਸਾਹਮਣੇ ਹੋ ਸਕਦੀਆਂ ਨੇ। ਕਾਰਨ ਇਹ ਹੈ ਕਿ ਜਥੇਦਾਰ ਨਿਯੁਕਤ ਕੀਤੇ ਗਏ, ਉਹਨਾਂ ਦੀ ਨਿਯੁਕਤੀ ਨੂੰ ਲੈ ਕੇ ਸਵਾਲ ਖੜ੍ਹੇ ਹੋਏ। ਜਿਹੜੇ ਜਥੇਦਾਰ ਪਹਿਲਾਂ ਸੀ ਉਹਨਾਂ ਨੂੰ ਹਟਾਇਆ ਗਿਆ, ਤਾਂ ਉਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆ ਸਾਰੀਆਂ ਕਾਰਵਾਈਆਂ। ਪਰ ਫਿਰ ਵੀ ਸਹੀ ਤਰੀਕੇ ਦੇ ਨਾਲ, ਸ਼ਾਂਤੀ ਦੇ ਨਾਲ ਘੱਲੂਘਾਰਾ ਦਿਵਸ ਦੇ ਸਮਾਗਮ ਨੇਪਰੇ ਚੜ੍ਹ ਗਏ।
ਦੇਖੋ ਧਰਮਿੰਦਰ, ਉੱਨੀ ਸੌ ਚੁਰਾਸੀ ਤੋਂ ਬਾਅਦ ਜਦੋਂ ਦਰਬਾਰ ਸਾਹਿਬ ਤੇ ਟੈਂਕ, ਫੌਜਾਂ, ਤੋਪਾਂ ਚੜ੍ਹੀਆਂ, ਤਾਂ ਉਸ ਤੋਂ ਬਾਅਦ ਇਹ ਜਾਂ ਦੋ ਜੂਨ ਤੋਂ ਲੈ ਕੇ ਛੇ ਜੂਨ ਤੱਕ ਦਾ ਸਮਾਂ ਹੁੰਦਾ, ਇਹਨੂੰ ਅਸੀਂ ਘੱਲੂਘਾਰਾ ਸਪਤਾਹ ਦੇ ਤੌਰ ਤੇ ਮਨਾਇਆ ਜਾਂਦਾ। ਚਾਰ ਜੂਨ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ, ਜਿਨ੍ਹਾਂ ਦਾ ਭੋਗ ਛੇ ਜੂਨ ਨੂੰ ਪਾਇਆ ਜਾਂਦਾ। ਉਸ ਤੋਂ ਬਾਅਦ ਕੀਰਤਨ, ਕੌਮ ਦੇ ਨਾਂ ਸੰਦੇਸ਼ ਵਗੈਰਾ ਵਗੈਰਾ ਵਗੈਰਾ, ਕਈ ਤਰ੍ਹਾਂ ਦੇ ਰੂਪ ਇਸ ਸਮਾਗਮ ਦੇ ਬਦਲਦੇ ਰਹੇ ਨੇ ਪਿਛਲੇ ਦਿਨਾਂ ਦੇ ਵਿੱਚ। ਇਸ ਵਾਰ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਤਰੀਕੇ ਦੇ ਨਾਲ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਪੁਰਾਣੇ ਜਥੇਦਾਰਾਂ ਨੂੰ ਬਦਲ ਕੇ ਉਹਨਾਂ ਦੀ ਥਾਂ ਦੇ ਉੱਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਿਆਂਦਾ ਗਿਆ। ਉਹਨਾਂ ਦੀ ਨਿਯੁਕਤੀ ਤੇ ਸਵਾਲ ਸੀ ਕਿ ਇਸ ਜਥੇਦਾਰ ਨੂੰ ਸਵੇਰੇ ਦੋ ਪੰਜਾਹ ਤੇ ਕਿਸ ਤਰੀਕੇ ਨਾਲ ਕਿਉਂ ਨਿਯੁਕਤ ਕੀਤਾ ਗਿਆ।
ਇਹ ਸਵਾਲ ਉੱਠੇ। ਇਹਨਾਂ ਸਵਾਲਾਂ ਦੇ ਵਿੱਚ ਬੜਾ ਕੁਝ ਵਾਪਰਿਆ, ਇਹਦੇ ਵਿੱਚ ਬਹੁਤ ਕੁਝ ਆਇਆ। ਇਸ ਵਾਰ ਦਮਦਮੀ ਟਕਸਾਲ ਨੇ ਕਹਿਤਾ ਕਿ ਇਹ ਜਥੇਦਾਰ ਤੋਂ ਨਾ ਤਾਂ ਕੌਮ ਦੇ ਨਾਂ ਸੰਦੇਸ਼ ਦੇਂਦੇ ਨੇ, ਨਾ ਸ਼ਹੀਦ ਪਰਿਵਾਰਾਂ ਨੂੰ, ਉਹਨਾਂ ਦੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਕੋਈ ਸਿਰੋਪਾ ਸਨਮਾਨ ਦੇਂਦੇ ਨੇ। ਬੜੀ ਕਸ਼ਮਕਸ਼ ਚੱਲੀ, ਆਏ ਹੋ ਜੂ, ਆਓ ਹੋ ਜੂ, ਫਲਾਨਾ ਹੋ ਜੂ। ਅਖੀਰ ਅੰਦਰ ਖਾਤੇ ਇੱਕ ਕੜ੍ਹੀ ਰਿੱਝੀ, ਜਿਹਦੇ ਵਿੱਚ ਸਾਰੇ ਆਪਦੀਆਂ ਆਪਦੀਆਂ ਪਿੱਠਾਂ ਥਾਪੜੀ ਜਾਂਦੇ ਆ। ਦਮਦਮੀ ਟਕਸਾਲ ਕਹਿੰਦੀ ਆ ਕਿ ਅਸੀਂ ਉੱਥੇ ਉਹ ਕੁਝ ਹੋਣ ਨਹੀਂ ਦਿੱਤਾ, ਤੇ ਜਿਹੜੇ ਕਾਬਜ਼ ਧਿਰ ਵਾਲੇ ਆ ਉਹ ਕਹਿੰਦੇ ਅਸੀਂ ਤਾਂ ਸਰਬ ਪ੍ਰਵਾਨਿਤ ਕਰਾਇਆ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ, ਉਹਨੇ ਅਰਦਾਸ ਵੀ ਕਰਤੀ ਹੈ, ਅਰਦਾਸ ਦੇ ਵਿੱਚ ਹੀ ਸੰਦੇਸ਼ ਦੇਤਾ।
ਹੂੰ
ਪਤਾ ਨਹੀਂ ਇਹ ਕਿੱਥੋਂ ਅਸੂਲ ਲੈ ਕੇ ਆਉਂਦੇ ਨੇ। ਅਰਦਾਸ ਤੇ ਸੰਦੇਸ਼ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਅਰਦਾਸ ਗੁਰੂ ਦੇ ਚਰਨਾਂ 'ਚ ਖੜ੍ਹ ਕੇ ਇੱਕ ਬੇਨਤੀ ਹੈ, ਸੰਦੇਸ਼ ਇੱਕ ਸੁਨੇਹਾ ਹੈ। ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਕਹਿੰਦਾ, ਮੈਂ ਤਾਂ ਕਹਿੰਦਾ ਉਹਦੇ ਵਿੱਚ ਹੀ ਕਹਿਤਾ ਸਾਰਾ ਕੁਝ। ਇਹ ਕਿਹੜੀ ਮਰਿਆਦਾ ਦਾ ਹਿੱਸਾ, ਲੋਕਾਂ ਨੂੰ ਇਹ ਵੀ ਦੱਸ ਦਿਓ। ਤੇ ਉਧਰੋਂ ਹੁਕਮਨਾਮਾ ਸਾਬਕਾ ਜਥੇਦਾਰ ਤੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਗਿਆਨੀ ਰਘਵੀਰ ਸਿੰਘ ਤੋਂ ਕਰਵਾਤਾ, ਤੇ ਜਿਹੜਾ ਪਰਿਵਾਰਾਂ ਦਾ ਸਨਮਾਨ ਹੋਣਾ ਸੀ ਵੀ ਕੁਲਦੀਪ ਸਿੰਘ ਗੜਗੱਜ ਤੋਂ ਨਹੀਂ ਕਰਾਉਣਾ, ਉਹ ਧਾਮੀ ਸਾਹਿਬ ਨੇ ਆਪ ਕਰਤਾ। ਹੁਣ ਸਾਰੀਆਂ ਹੀ ਧਿਰਾਂ ਆਪਣੀ ਜਿੱਤ ਮਹਿਸੂਸ ਕਰ ਰਹੀਆਂ ਨੇ, ਪਰ ਲੋਕ ਮਨਾਂ 'ਚ ਕੀ ਹੋਇਆ ਸਭ ਦੇ ਸਾਹਮਣੇ ਹੈ। ਉੱਥੇ ਹਰ ਸਾਲ ਦੀ ਤਰ੍ਹਾਂ ਜਿਹੜੀਆਂ ਸਾਡੀਆਂ ਹੋਰ ਜਥੇਬੰਦੀਆਂ ਨੇ, ਉਹਨਾਂ ਨੇ ਇਹਦਾ ਬਿਲਕੁਲ ਵਿਰੋਧ ਕੀਤਾ। ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਵਿਰੋਧ, ਪੰਜ ਮੈਂਬਰੀ ਕਮੇਟੀ ਵਿਰੋਧ, ਹਰਨਾਮ ਸਿੰਘ ਧੁੰਮਾ ਵਿਰੋਧ, ਦਲ ਖਾਲਸਾ ਵਿਰੋਧ। ਪਰ ਰਵਾਇਤਾਂ ਦੇ ਉਲਟ ਮਾਨ ਸਾਹਿਬ ਹਮਾਇਤ 'ਚ ਆ ਗਏ, ਸਿਮਰਨਜੀਤ ਸਿੰਘ ਮਾਨ। ਪਰ ਵਿਸ਼ਵ ਭਰ ਦੇ ਸਿੱਖਾਂ ਨੇ ਕੁੱਲ ਮਿਲਾ ਕੇ ਇਸ ਗੱਲ ਤੇ ਤਸੱਲੀ ਪ੍ਰਗਟਾਈ ਕਿ ਘੱਟੋ ਘੱਟ ਇਹ ਸਮਾਗਮ ਅਮਨ ਸ਼ਾਂਤੀ ਦੇ ਨਾਲ ਨੇਪਰੇ ਚੜ੍ਹ ਗਿਆ।
ਜੀ ਬਿਲਕੁਲ ਜੀ। ਤੇ ਢੁੱਲ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਲੁਧਿਆਣਾ ਪੱਛਮੀ ਦੀ ਚੋਣ ਸਿਰ ਤੇ ਆ ਗਈ ਹੈ। ਉੱਨੀ ਤਰੀਕ ਨੂੰ ਯਾਨੀ ਉੱਨੀ ਜੂਨ ਨੂੰ ਇਸੇ ਮਹੀਨੇ ਹੀ ਵੋਟਾਂ ਪੈਣੀਆਂ ਨੇ, ਤੇਈ ਜੂਨ ਨੂੰ ਨਤੀਜੇ ਆ ਜਾਣੇ ਨੇ। ਸਰਗਰਮੀਆਂ ਤੇਜ਼ ਹੋ ਗਈਆਂ ਨੇ, ਸਟਾਰ ਪ੍ਰਚਾਰਕਾਂ ਦੀਆਂ ਸੂਚੀਆਂ ਜਾਰੀ ਕੀਤੀਆਂ ਗਈਆਂ ਤੇ ਸਟਾਰ ਪ੍ਰਚਾਰਕ ਹੁਣ ਆਪਣੇ ਤੈਅ ਸਮੇਂ ਦੇ ਮੁਤਾਬਕ ਲੁਧਿਆਣੇ 'ਚ ਰੈਲੀਆਂ ਕਰਨ ਲੱਗ ਪਏ ਨੇ, ਰੋਡ ਸ਼ੋਅ ਕੀਤੇ ਜਾ ਰਹੇ ਨੇ, ਮੀਟਿੰਗਾਂ, ਕਾਨਫਰੰਸਿਸ ਕੀਤੀਆਂ ਜਾ ਰਹੀਆਂ ਨੇ। ਇਹਦੇ ਵਿੱਚ ਚੋਣ ਪ੍ਰਚਾਰ ਘੱਟ ਨਜ਼ਰ ਆ ਰਿਹਾ ਹੈ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਜ਼ਿਆਦਾ ਸੁਣਾਈ ਦੇ ਰਹੀ ਹੈ ਤੇ ਕੋਈ ਵੀ ਲੀਡਰ ਕਿਸੇ ਵੀ ਮੌਕੇ ਨੂੰ ਹੱਥੋਂ ਜਾਣ ਨਹੀਂ ਦੇਣਾ ਚਾਹੁੰਦਾ।
ਇਸ ਸਮੇਂ ਦੇ ਦੌਰਾਨ ਧਰਮਿੰਦਰ, ਤੁਸੀਂ ਇੱਕ ਤਾਂ ਇਹ ਦੇਖੋ, ਇਹਨਾਂ ਨੇ ਜਲੰਧਰ ਦੇ ਇੱਕ ਆਪਣੇ ਵਿਧਾਇਕ ਨੂੰ ਗ੍ਰਿਫਤਾਰ ਕਰ ਲਿਆ।
ਹੂੰ ਹੂੰ
ਇਹ ਬੰਦਾ ਤਾਂ ਜੀ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਹੈ ਇਸੇ ਸਮੇਂ ਦੇ ਦੌਰਾਨ।
ਹੂੰ
ਦੂਜੇ ਪਾਸੇ ਚਾਰ ਉਮੀਦਵਾਰ ਚੋਣ ਲੜ ਰਹੇ ਨੇ।
ਹੂੰ
ਹਾਕਮ ਧਿਰ ਵੱਲੋਂ ਇਹਨਾਂ ਦੇ ਮੌਜੂਦਾ ਰਾਜ ਸਭਾ ਮੈਂਬਰ ਸੰਜੀਵ ਅਰੋੜਾ, ਕਾਂਗਰਸ ਪਾਰਟੀ ਵੱਲੋਂ ਭਾਰਤ ਭੂਸ਼ਣ ਆਸ਼ੂ ਜਿਹੜੇ ਸਾਬਕਾ ਵਜ਼ੀਰ ਨੇ,
ਹੂੰ ਹੂੰ ਉਹਨਾਂ ਨੂੰ ਵੀ ਸੰਮਣ ਭੇਜਦੇ।
ਅਮੋਹੀ ਦੱਸਣ ਲੱਗਿਆ ਨਾ।
ਹੂੰ
ਤੀਜੇ ਤੌਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਜੀਵਨ ਗੁਪਤਾ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਡਵੋਕੇਟ ਉਹ ਜਿਹੜੇ ਪਰਉਪਕਾਰ ਸਿੰਘ ਘੁੰਮਣ ਸਾਹਿਬ ਨੇ।
ਹੂੰ
ਹੈਰਾਨੀ ਉਦੋਂ ਹੋਈ ਜਦੋਂ ਸੰਮਣ ਚਲੇ ਗਏ ਵਿਜੀਲੈਂਸ ਬਿਊਰੋ ਦੇ ਇਹਨਾਂ ਨੂੰ, ਭਾਰਤ ਭੂਸ਼ਣ ਆਸ਼ੂ ਨੂੰ। ਉਹ ਕਹਿੰਦੇ ਜੀ ਕਿ ਭਾਈ ਚੋਣ ਦਾ ਸਮਾਂ ਹੈ, ਰਾਤ ਨੂੰ ਕਹਿੰਦੇ ਅੱਠ ਨੌ ਵਜੇ ਆਏ ਵੀ ਅਗਲੇ ਦਿਨ ਹੀ ਆਓ ਜੀ, ਪੇਸ਼ ਹੋ ਜਾਓ। ਕਹਿੰਦੇ ਮੈਂ ਲਿਖ ਕੇ ਜਵਾਬ ਦੇਤਾ ਕਿ ਭਾਈ ਇਹ ਨਹੀਂ ਆ ਸਕਦੇ, ਅਸੀਂ ਚੋਣ ਮੁਹਿੰਮ 'ਚ ਕਰ ਲੱਗੇ ਹੋਏ ਹਾਂ, ਉੱਨੀ ਤਰੀਕ ਤੋਂ ਬਾਅਦ ਜਦੋਂ ਸੱਦੋਗੇ ਆ ਜਾਂਗੇ। ਅੰਦਰ ਜਿਹੜੀ ਕੜ੍ਹੀ ਪੱਕੀ ਆ ਉਹ ਸਾਰੇ ਲੁਧਿਆਣਾ ਵਾਸੀਆਂ ਨੂੰ ਪਤਾ ਵੀ ਇਹ ਕਿੱਥੋਂ ਕੀ ਹੋਇਆ ਕੀ ਨਹੀਂ। ਤੇ ਜਦੋਂ ਕਈ ਵਾਰੀ ਬਹੁਤੇ ਸਿਆਣੇ ਹੁੰਦੇ ਆ ਨਾ, ਉਹ ਇਹੋ ਜਿਹਾ ਕਦਮ ਚੁੱਕ ਲੈਂਦੇ ਆ ਜਿਹੜਾ ਨੁਕਸਾਨਦੇਹ ਬਣ ਜਾਂਦਾ ਹੈ ਤੇ ਚਰਚਾ ਦਾ ਵਿਸ਼ਾ ਵੀ ਬਣ ਜਾਂਦਾ ਹੈ। ਇਹੀ ਕੁਛ ਇੱਥੇ ਵਾਪਰਿਆ। ਜਿਹੜਾ ਵਿਜੀਲੈਂਸ ਦਾ ਉਹ ਐਸ ਐਸ ਪੀ ਸੀ ਜਗਤਪ੍ਰੀਤ ਸਿੰਘ, ਉਹਨੂੰ ਮੁਅੱਤਲ ਕਰਨਾ ਪੈ ਗਿਆ। ਜਦੋਂ ਉਹਨਾਂ ਨੂੰ ਮੁਅੱਤਲ ਕਰਤਾ ਤੇ ਫਿਰ ਰੌਲਾ ਪੈ ਗਿਆ ਵੀ ਕਿਹੜੇ ਕਿਹੜੇ ਸਿਆਸੀ ਬੰਦੇ ਆ ਜਿਹੜੇ ਸਾਰੇ ਮਾਮਲੇ ਦੇ ਪਿੱਛੇ ਸੀ ਕਿ ਭਾਰਤ ਭੂਸ਼ਣ ਆਸ਼ੂ ਨੂੰ ਇੱਥੇ ਉਲਝਾ ਦਿਓ
ਹੂੰ
ਤੇ ਆਪਾਂ ਚੋਣ ਜਿੱਤ ਜਾਂਗੇ। ਕਈ ਵਾਰ ਇਹੋ ਜਿਹਾ ਚੱਕਿਆ ਕਦਮ ਉਲਟਾ ਵੀ ਪੈ ਜਾਂਦਾ ਹੈ, ਲੋਕਾਂ ਨੂੰ ਹਮਦਰਦੀ ਪ੍ਰਗਟ ਹੋ ਜਾਂਦੀ ਹੈ।
ਹੂੰ
ਇਹ ਸਾਰਾ ਕੁਝ ਹੋਇਆ ਤਾਂ ਭਾਰਤ ਭੂਸ਼ਣ ਆਸ਼ੂ ਨੇ ਉੱਥੇ ਪ੍ਰੈਸ ਕਾਨਫਰੰਸ ਕੀਤੀ। ਇਹ ਵੱਖਰੀ ਗੱਲ ਹੈ ਕਿ ਲੋਕ ਭਾਵੇਂ ਭਾਰਤ ਭੂਸ਼ਣ ਆਸ਼ੂ ਦੇ ਸਮਰਥਨ 'ਚ ਹੋਣ, ਪਰ ਕਾਂਗਰਸ ਪਾਰਟੀ ਆਪ ਅੰਦਰ ਘੜੀ ਘੋਲ ਰਹੀ ਹੈ। ਇੱਕ ਪਾਸੇ ਭਾਰਤ ਭੂਸ਼ਣ ਆਸ਼ੂ ਸਾਹਿਬ ਪ੍ਰੈਸ ਕਾਨਫਰੰਸ ਕਰ ਰਹੇ ਨੇ, ਦੂਜੇ ਪਾਸੇ ਇਹਨਾਂ ਦਾ ਸੂਬਾ ਪ੍ਰਧਾਨ ਰਾਜਾ ਵੜਿੰਗ।
ਉਹ ਆਸ਼ੂ ਦਾ ਨਾਂ ਹੀ ਨਹੀਂ ਲੈਂਦਾ। ਉਹ ਕਹਿੰਦਾ ਕਾਂਗਰਸੀ ਉਮੀਦਵਾਰ। ਉਹ ਪੁਰਾਣੇ ਜ਼ਮਾਨੇ 'ਚ ਕਹਿੰਦੇ ਹੁੰਦੇ ਸੀ ਨਾ ਕਿ ਬੀਬਾ ਜੀ ਮੈਂ ਕੋਈ ਤੁਹਾਡਾ ਜੇਠ ਨਹੀਂ ਲੱਗਦਾ, ਨਾਂ ਨੂੰ ਲੈ ਲਿਆ ਕਰੋ। ਉਹ ਪੁਰਾਣੇ ਜ਼ਮਾਨਾ ਸੀਗਾ, ਬਾਪੂ ਦਾ ਨਾਂ ਸੀ ਮੱਖਣ ਸਿਉਂ, ਮੱਕੀ ਦੀ ਗਰਮ ਰੋਟੀ ਸੀ, ਨੂੰਹ ਨੇ ਸਾਗ ਤੇ ਉਹ ਰੱਖ ਕੇ ਉੱਤੇ ਮੱਖਣ ਪਾਤਾ। ਹੁਣ ਉਹ ਐ ਤਾਂ ਕਹਿ ਨਹੀਂ ਸਕਦੀ ਸੀ ਕਿ ਨਾਂ ਆ ਬਾਪੂ ਦਾ ਮੱਖਣ ਸਿਉਂ। ਉਹ ਕਹੀ ਜਾਵੇ ਜਾਂ ਬਾਪੂ ਜੀ ਨੂੰ ਕਹਿ ਕੇ ਆ ਖਰੀ ਜਾਂਦੇ ਨੇ, ਖੁਰੀ ਜਾਂਦੇ ਨੇ, ਭਾਵ ਨਾਂ ਨਹੀਂ ਸੀ ਲੈਣਾ। ਇਹ ਕਾਂਗਰਸੀ ਆਪ ਦਾ ਜਲੂਸ ਕਿਤੇ ਆਪ ਤਾਂ ਨਹੀਂ ਕੱਢ ਦੇਣਗੇ, ਜਿਵੇਂ ਪਹਿਲਾਂ ਕੱਢਦੇ ਹੁੰਦੇ ਆ, ਰਵਾਇਤ ਹੈ ਇਹਨਾਂ ਦੀ। ਹੋ ਸਕਦਾ ਲੋਕ ਇਹਨਾਂ ਦੇ ਹੱਕ 'ਚ ਹੋਣ। ਭਾਜਪਾ ਦੇ ਉਮੀਦਵਾਰ ਜੀਵਨ ਗੁਪਤਾ ਵੀ ਕਹਿ ਰਹੇ ਨੇ ਕਿ ਬਹੁਤ ਸਾਰੇ ਸਨਅਤਕਾਰ ਮੇਰੇ ਨਾਲ ਚੱਲ ਰਹੇ ਨੇ। ਸੋ ਉੱਨੀ ਤਰੀਕ ਨੂੰ ਵੋਟਾਂ ਪੈ ਜਾਣੀਆਂ ਨੇ, ਸਤਾਰਾਂ ਤਰੀਕ ਨੂੰ ਚੋਣ ਪ੍ਰਚਾਰ ਨੇ ਬੰਦ ਹੋਣਾ ਹੈ, ਦਿਨ ਤਾਂ ਦਸ ਦੀ ਖੇਡ ਰਹਿ ਗਈ ਹੈ। ਤੇ ਫਿਰ ਤੇਈ ਤਰੀਕ ਨੂੰ ਧਰਵਿੰਦਰ ਸਿੰਘ ਤੁਸੀਂ ਉਹ ਅਨਾਉਂਸ ਕਰਨਾ, ਐਸ ਕੁ ਵੇਲੇ ਤੱਕ ਅੱਧੇ ਤੋਂ ਵੱਧ ਜਿਹਾ ਕੰਮ ਹੋ ਗਿਆ ਹੋਣਾ ਹੈ।
ਹੂੰ ਜੀ ਬਿਲਕੁਲ ਜੀ। ਟੱਟਲ ਸਾਹਿਬ, ਰਾਹੁਲ ਗਾਂਧੀ ਨੇ ਚੰਡੀਗੜ੍ਹ ਦੇ ਵਿੱਚ ਕਾਂਗਰਸੀ ਲੀਡਰਾਂ ਦੇ ਨਾਲ ਮੁਲਾਕਾਤ ਕੀਤੀ, ਖਾਸ ਕਰ ਹਰਿਆਣੇ ਦੇ ਲੀਡਰ ਉਹਦੇ ਵਿੱਚ ਜ਼ਿਆਦਾ ਮੌਜੂਦ ਰਹੇ, ਰਾਜਾ ਵੜਿੰਗ ਵੀ ਮੌਜੂਦ ਸੀਗੇ। ਇਕਜੁੱਟ ਕਰਨ ਵਾਸਤੇ ਕਾਫੀ ਵਿਚਾਰਾਂ ਹੋਈਆਂ ਵੀ ਭਾਈ ਆਪਾਂ ਕਿਵੇਂ ਵੱਖ-ਵੱਖ ਧਿਰਾਂ ਦਾ ਮੁਕਾਬਲਾ ਕਰ ਸਕਦੇ ਹਾਂ, ਪਰ ਇਕਜੁੱਟਤਾ ਕਈ ਵਾਰ ਨਹੀਂ ਨਜ਼ਰ ਆਉਂਦੀ ਹੁੰਦੀ।
ਧਰਵਿੰਦਰ, ਗੱਲ ਇਹ ਹੈ ਕਿ ਪਹਿਲਾਂ ਇਹ ਬੜਾ ਗਾਜੇ ਬਾਜਿਆਂ ਨਾਲ ਲਿਆਉਂਦੇ ਆ
ਹੂੰ
ਤੇ ਫਿਰ ਕੱਖ ਨਹੀਂ ਹੁੰਦਾ। ਅੱਜ ਕੱਢਤਾ ਜੀ ਛੇ ਸਾਲ ਬਾਅਦ ਤੇ ਪਾਰਟੀ ਤੋਂ, ਤੇ ਸਾਲ ਬਾਅਦ ਹੀ ਲੈ ਆਉਂਦੇ ਆ। ਤੁਹਾਡੇ ਸਾਹਮਣੇ ਆ ਨਾ ਉਹ ਡੈਣੀ ਵਾਲਾ, ਉਹ ਜਿਹੜਾ ਫਿਲੌਰ ਵਾਲੇ ਸੀਗੇ ਚੌਧਰੀ, ਵਿਕਰਮ ਚੌਧਰੀ, ਉਦੋਂ ਚੋਣ ਚ ਕੱਢਿਆ ਤੇ ਹੁਣ ਵਾਪਸ ਵੀ ਲੈ ਆਂਦਾ, ਤੇ ਫਿਰ ਅਨੁਸ਼ਾਸਨ ਕਿੱਥੇ ਰਹਿ ਗਿਆ? ਇਧਰਲੇ ਪਾਸੇ ਜਿਹੜੇ ਉਹ ਕਮਲਜੀਤ ਸਿੰਘ ਕੜਵਾਲਾ ਹੈ, ਉਹਨਾਂ ਦਾ ਛੱਤੀ ਦਾ ਅੰਕੜਾ ਹੈਗਾ ਬੈਂਸ ਬ੍ਰਦਰ ਨਾਲ। ਰਾਜਸੀ ਪਾਰਟੀਆਂ ਅਨੁਸ਼ਾਸਨ, ਜੇ ਬੰਦੇ ਨੂੰ ਸਜ਼ਾ ਦੇਤੀ ਆ ਤਾਂ ਦੇਤੀ ਹੈ, ਭਾਵੇਂ ਜਿੰਨਾ ਮਰਜ਼ੀ ਨੁਕਸਾਨ ਹੋ ਜੇ। ਤੁਸੀਂ ਨਵੇਂ ਆਗੂ ਕਿਉਂ ਨਹੀਂ ਪੈਦਾ ਕਰਦੇ? ਤੁਹਾਡੀ ਸਾਰੀ ਨਿਰਭਰਤਾ ਪੁਰਾਣਿਆਂ ਤੇ ਕਿਉਂ ਹੈ? ਅਸਲ ਦੇ ਵਿੱਚ ਉਹ ਚੀਜ਼ਾਂ ਪੁਰਾਣੀਆਂ ਕਦਰਾਂ ਕੀਮਤਾਂ ਨਹੀਂ ਰਹੀਆਂ। ਸਾਰੀਆਂ ਸਿਆਸੀ ਪਾਰਟੀਆਂ ਦੇ ਵਿੱਚ ਹੁਣ ਸਿਰਫ ਤੇ ਸਿਰਫ ਚਾਪਲੂਸੀਆਂ ਨੇ। ਇਹ ਫਲਾਨੇ ਦਾ ਖਾਸ ਹੈ, ਫਲਾਨੇ ਦਾ ਖਾਸ ਹੈ, ਜੇ ਇਹ ਆ ਗਿਆ ਤਾਂ ਮੈਂ ਰੁੱਸ ਗਿਆ, ਜੇ ਮੈਂ ਆ ਗਿਆ ਤਾਂ ਉਹ ਰੁੱਸ ਗਿਆ। ਹੇਠਲੇ ਪੱਧਰ ਦੀਆਂ ਕਦਰਾਂ ਕੀਮਤਾਂ ਨਹੀਂ ਹੈ ਤੇ ਨਾ ਹੀ ਸਿਆਸੀ ਪਾਰਟੀਆਂ ਦੇ ਵਿੱਚ ਉਹ ਪੁਰਾਣੇ ਆਗੂ ਹੈ। ਮੈਂ ਅੱਜ ਇੱਕ ਦਾ ਨਾਂ ਲਾਵਾਂਗਾ, ਬਾਕੀ ਗੁੱਸੇ ਹੋ ਜਾਣਗੇ। ਸਾਰਿਆਂ ਨੂੰ ਪਤਾ ਕਿ ਪੁਰਾਣੇ ਆਗੂਆਂ ਦੀਆਂ ਕਦਰਾਂ ਕੀਮਤਾਂ ਕੀ ਹੁੰਦੀਆਂ ਸੀ। ਤੀਜੀ ਗੱਲ, ਜਿਹੜਾ ਇਹ ਚੋਣ ਹੈ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਸਰਕਾਰ ਕੋਲੇ ਤਰਾਨਵੇਂ ਚੁਰਾਨਵੇਂ ਪਹਿਲਾਂ ਨੇ, ਜੇ ਇੱਕ ਘੱਟ ਜੂ ਵੱਧ ਜੂ, ਇਖਲਾਕ ਦੇ ਤੌਰ ਤੇ ਫਰਕ ਪੈਣਾ ਹੈ। ਤੋ ਸਾਰੀਆਂ ਪਾਰਟੀਆਂ, ਚਾਰੇ ਪਾਰਟੀਆਂ ਆਪੋ ਆਪਣੇ ਤਰੀਕੇ ਦੇ ਨਾਲ ਆਪਣੀਆਂ ਚੋਣ ਮੁਹਿੰਮਾਂ ਮਘਾਈ ਬੈਠੀਆਂ ਨੇ। ਜਿਵੇਂ ਆ ਕਾਂਗਰਸੀਆਂ ਦੀ ਗੱਲ ਕਰ ਲਈ ਆਪਾਂ, ਸਰਕਾਰ ਬੈਠੀ ਆ ਉੱਥੇ ਸਾਰੀ, ਉਧਰੋਂ ਸੁਨੀਲ ਜਾਖੜ ਸਾਹਿਬ ਤੇ ਉਧਰੋਂ ਤੇ ਇਧਰੋਂ ਅਕਾਲੀ ਦਲ ਦੇ ਵਿੱਚ ਸੁਪਰ ਅਦਾਕਾਰ ਇੱਕੋ ਹੀ ਨੇ ਸੁਖਬੀਰ ਸਿੰਘ ਬਾਦਲ, ਉਹ ਉੱਥੇ ਤਿੰਨ ਚਾਰ ਮੀਟਿੰਗਾਂ ਮੂਟਿੰਗਾਂ ਜੀਆਂ ਕਰ ਆਏ ਨੇ।
ਹੂੰ ਹੂੰ ਜੀ ਬਿਲਕੁਲ ਜੀ। ਤੇ ਢੱਲ ਸਾਹਿਬ, ਅਗਲੀਆਂ ਖਬਰਾਂ ਦਾ ਵੀ ਰੁਖ ਕਰਨਾ ਹੈ। ਖਬਰ ਇਹ ਵੀ ਬੜੀ ਅਹਿਮ ਹੈ ਜਿਹੜੀ ਹੁਣ ਵਿਚਾਰਨ ਲੱਗੇ ਹਾਂ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਫੇਰੀ ਤੇ ਆਏ। ਉਹਨੂੰ ਪੰਜਾਬ ਫੇਰੀ ਘੱਟ, ਪਟਿਆਲਾ ਫੇਰੀ ਜ਼ਿਆਦਾ ਮੰਨਿਆ ਜਾ ਰਿਹਾ ਹੈ, ਕਿਉਂਕਿ ਪਟਿਆਲੇ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਦੇ ਵਿੱਚ, ਸੰਬੋਧਨ ਕੀਤਾ ਉਹਨਾਂ ਨੇ ਕਿਸਾਨਾਂ ਨੂੰ। ਇੱਕ ਖੇੜੀ ਗੰਢਿਆਂ ਪਿੰਡ ਹੈ, ਉੱਥੇ ਵੀ ਉਹਨਾਂ ਨੇ ਚੌਪਾਲ ਜਾਂ ਸੱਥ ਕਹਿ ਲਓ, ਉਹਦੇ ਵਿੱਚ ਬੈਠ ਕੇ ਕਿਸਾਨਾਂ ਦੇ ਨਾਲ ਵਿਚਾਰਾਂ ਕੀਤੀਆਂ, ਕਈ ਤਰ੍ਹਾਂ ਦੇ ਸਵਾਲ ਖੜੇ ਹੋਏ। ਅਮਰਗੜ੍ਹ ਵਾਲੇ ਪਾਸੇ ਜਾ ਕੇ ਖੇਤੀ ਲਈ ਜਿਹੜੇ ਕੁਝ ਪ੍ਰੋਜੈਕਟ ਨੇ ਜਾਂ ਫਿਰ ਕਹਿ ਲਈਏ ਕਿ ਕੁਝ ਮਸ਼ੀਨਰੀ ਹੁੰਦੀ ਆ, ਉਹਦੇ ਬਾਰੇ ਵੀ ਉਹਨਾਂ ਨੇ ਚਰਚਾ ਛੇੜੀ। ਤਾਂ ਪੰਜਾਬ ਫੇਰੀ ਇਹਨੂੰ ਕਰਾਰ ਦਿੱਤਾ ਗਿਆ।
ਤਰਵਿੰਦਰ ਜੀ, ਇਹ ਪਹਿਲਾ ਸਮਾਗਮ ਹੈ ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਕੋਈ ਨਹੀਂ ਗਈਆਂ ਉੱਥੇ ਝੰਡੇ ਲੈ ਕੇ ਜਾਂ ਡੰਡੇ ਲੈ ਕੇ।
ਹੂੰ ਹੂੰ ਗਈਆਂ ਸੀ ਪਰ ਰਾਹ 'ਚ ਰੋਕ ਲਈਆਂ ਕਹਿੰਦੇ।
ਚਲੋ ਰੋਕ ਲਈਆਂ ਹੋਣਗੀਆਂ ਭਾਵੇਂ, ਉਸ ਤਰੀਕੇ ਦਾ ਪਰ ਵਿਦਰੋਹ ਨਹੀਂ ਸੀਗਾ ਜਿਵੇਂ ਆਮ ਹੁੰਦਾ ਹੁੰਦਾ ਹੈ, ਵਿਰੋਧ ਆ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਹੂੰ ਹੂੰ ਹੂੰ
ਜੇ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਜੀ ਇਹਦਾ ਨਾਂ ਵੀ ਇਹੀ ਰੱਖਿਆ ਕਿ ਕਿਸਾਨੀ ਸੱਥ,
ਹੂੰ
ਖੁੰਡ ਚਰਚਾ ਕਿਸਾਨੀ ਸੱਥ 'ਚ, ਔਰ ਸ਼ਿਵਰਾਜ ਚੌਹਾਨ ਜਿਹੜੇ ਖੁਦ ਕਿਸਾਨ ਨੇ, ਕਿਸਾਨੀ ਪਤਾ ਉਹਨਾਂ ਨੂੰ, ਉਹਨਾਂ ਨੇ ਉੱਥੇ ਜਾ ਕੇ ਇਹ ਸਾਰੀਆਂ ਚੀਜ਼ਾਂ ਨੂੰ ਦੇਖਿਆ, ਲੋਕਾਂ 'ਚ ਬੈਠੇ, ਲੋਕਾਂ ਨਾਲ ਗੱਲ ਕੀਤੀ, ਆਮ ਕਿਸਾਨਾਂ ਨਾਲ ਗੱਲ ਕੀਤੀ। ਹਾਂ, ਜਾਂਦੇ ਜਾਂਦੇ ਕਿਸਾਨ ਜਥੇਬੰਦੀਆਂ ਨੂੰ ਇੰਨੀ ਗੱਲ ਕਹਿ ਗਏ ਕਿ ਭਾਈ ਤੁਸੀਂ ਵੀ ਰੱਖ ਲਓ, ਮੈਂ ਤਾਂ ਫੇਰ ਆ ਜਾਊਂਗਾ, ਜਾਂ ਤੁਸੀਂ ਮੇਰੇ ਕੋਲੇ ਆ ਜਿਓ। ਜੇ ਤੁਸੀਂ ਗੰਭੀਰ ਹੋ ਫਿਰ ਇਹ ਮਸਲੇ ਹੱਲ ਕਰੋ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਬਿਲਕੁਲ ਕਿਸਾਨਾਂ ਦੇ ਹੱਕ 'ਚ ਖੜ੍ਹੇ ਹਾਂ, ਤੇ ਜਿਹੜੇ ਤਿੰਨ ਖੇਤੀ ਕਾਨੂੰਨ ਨੇ ਜਿਨ੍ਹਾਂ ਨੂੰ ਕਿਸਾਨ ਕਾਲੇ ਕਾਨੂੰਨ ਕਹਿੰਦੇ ਸੀ, ਕਹਿੰਦੇ ਜੀ ਅੰਦਰ ਖਾਤੇ ਤੁਸੀਂ ਉਹਨਾਂ ਦੀ ਤਿਆਰੀ ਲਾਗੂ ਕਰਨ ਤੇ ਵੀ ਕਦਮ ਚੁੱਕ ਰਹੇ ਹੋ। ਕੀ ਕਿਸਾਨਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ? ਜਿਹੜੀਆਂ ਕਿਸਾਨਾਂ ਦੀਆਂ ਮੇਨ ਮੰਗਾਂ ਨੇ, ਉਹਨਾਂ ਮੰਗਾਂ ਦੇ ਉੱਤੇ ਜਿਵੇਂ ਸਦਾ ਪ੍ਰਧਾਨ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਗਿਆਰਾਂ ਸਾਲ ਪੂਰੇ ਹੋ ਗਏ ਅੱਜ, ਤੇ ਉਹਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਅਸੀਂ ਕਿਸਾਨਾਂ ਦੀ ਬਾਂਹ ਫੜੀ ਆ, ਆਹ ਕੀਤਾ, ਆਹ ਕੀਤਾ, ਆਹ ਕੀਤਾ। ਮੇਰੀ ਆਪਣੀ ਸੂਚਨਾ ਹੈ ਕਿ ਸਤਾਈ ਦੇ ਵਿੱਚ ਇੱਥੇ ਪੰਜਾਬ ਦੇ ਵਿੱਚ ਚੋਣਾਂ ਹੋਣੀਆਂ ਨੇ, ਹੁਣ ਬਿਹਾਰ 'ਚ ਚੋਣਾਂ ਨੇ। ਉਦੋਂ ਪਹਿਲਾਂ ਕਿਸਾਨਾਂ ਦਾ ਕੁਝ ਨਾ ਕੁਝ ਕੁਝ ਨਾ ਕੁਝ ਜੇ ਭਾਰਤੀ ਜਨਤਾ ਪਾਰਟੀ ਨੇ ਸੱਚਮੁੱਚ ਇਕੱਲਿਆਂ ਤੌਰ ਦੇ ਉੱਤੇ ਜਾਂ ਕੁਝ ਸਹਿਯੋਗੀਆਂ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ, ਤਾਂ ਇਹ ਸਾਰੀਆਂ ਉਹਦੀ ਕੜੀ ਚੋਂ ਦੇਖੀਆਂ ਜਾ ਰਹੀਆਂ ਨੇ ਸਾਰੀਆਂ ਗੱਲਾਂ। ਸੋ ਆਪਾਂ ਕੁੱਲ ਮਿਲਾ ਕੇ ਇਹੀ ਗੱਲ ਕਹੀਏ ਕਿ ਜਿਵੇਂ ਇਹ ਆਏ, ਇੱਕ ਚੰਗਾ ਮਾਹੌਲ ਸਿਰਜਿਆ ਗਿਆ, ਕਿਤੇ ਜਿਹੜੀਆਂ ਪਹਿਲਾਂ ਕੌੜ ਸੀ ਕਿਸਾਨਾਂ ਦੇ ਮਨ ਦੇ ਵਿੱਚ, ਉਹ ਤੇ ਕੋਈ ਮਰਹਮ ਲਾਉਣ ਦੀ ਗੱਲ ਤਾਂ ਨਹੀਂ ਹੋ ਰਹੀ। ਮਰਹਮ ਤਾਂ ਲੱਗੂਗੀ ਜੇ ਮਨ ਸੱਚੇ ਨੇ। ਇਹੀ ਗੱਲ ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਭਾਈ ਸਾਡੇ ਦਿਲ ਤਾਂ ਬਹੁਤ ਖੁੱਲ੍ਹੇ ਨੇ, ਮਨਾਂ ਚੋਂ ਮੈਲ ਧੋ ਕੇ ਤੇ ਖੁੱਲ੍ਹੇ ਦਿਲ ਨਾਲ ਆ ਜਾਓ, ਕਰ ਲੈਂਦੇ ਹਾਂ ਗੱਲਬਾਤ, ਦੇਖੋ ਕੀ ਹੁੰਦਾ।
ਦਾ ਰੁਖ ਕਰਦੇ ਹਾਂ ਜੀ, ਅਗਲੀ ਖਬਰ ਵੀ ਬੜੀ ਅਹਿਮ ਹੈ। ਜਾਸੂਸੀ ਦੇ ਇਲਜ਼ਾਮਾਂ ਦੇ ਵਿੱਚ ਲਗਾਤਾਰ ਕਈ ਗ੍ਰਿਫਤਾਰੀਆਂ ਹੋ ਰਹੀਆਂ ਨੇ। ਇੱਕ ਯੂਟਿਊਬਰ ਜਸਬੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਜੋਤੀ ਮਲਹੋਤਰਾ ਨੂੰ ਗ੍ਰਿਫਤਾਰ ਕੀਤਾ ਗਿਆ। ਬਠਿੰਡਾ ਵਾਲੀ ਛਾਉਣੀ ਦੇ ਵਿੱਚ ਇੱਕ ਦਰਜੀ, ਇੱਕ ਮੋਚੀ ਹਿਰਾਸਤ ਦੇ ਵਿੱਚ ਲਏ ਗਏ। ਇੱਕ ਨੌਜਵਾਨ ਸਿੱਖ ਸੀਗਾ ਮੁੰਡਾ, ਉਹਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਤਾਰ ਪਾਕਿਸਤਾਨ ਨਾਲ ਜੁੜਦੇ ਹੋਏ ਨਜ਼ਰ ਆਏ। ਇੱਕ ਨਾਸਿਰ ਢਿੱਲੋਂ ਨਾਂ ਦਾ ਸ਼ਖਸ ਵੀ ਚਰਚਾ ਦੇ ਵਿੱਚ ਆ ਗਿਆ, ਸਾਬਕਾ ਪੁਲਿਸ ਅਧਿਕਾਰੀ ਆ ਪਾਕਿਸਤਾਨ ਦਾ। ਉਹ ਬੜਾ ਜੀ ਆਇਆਂ ਨੂੰ ਕਹਿੰਦਾ ਹੁੰਦਾ ਸੀਗਾ ਇਹਨਾਂ ਯੂਟਿਊਬਰਸ ਨੂੰ ਜਦੋਂ ਇਹ ਜਾਂਦੇ ਸੀਗੇ, ਤੇ ਉਹਦਾ ਵੀ ਨਾਮ ਹੁਣ ਇੱਕ ਜਸਬੀਰ ਸਿੰਘ ਨਾਮੀ ਯੂਟਿਊਬਰ ਨੇ ਲੈ ਦਿੱਤਾ ਕਿ ਕਹਿੰਦੇ ਜੀ ਉਹਦੇ ਰਾਹੀਂ ਮੈਂ ਕਈਆਂ ਨੂੰ ਉੱਥੇ ਜਾ ਕੇ ਮਿਲਿਆ ਸੀਗਾ। ਉਹਨੂੰ ਹੀ ਮਾਸਟਰਮਾਈਂਡ ਵੀ ਕਰਾਰ ਦਿੱਤਾ ਜਾ ਰਿਹਾ ਇਸ ਪੂਰੇ ਘਟਨਾਕ੍ਰਮ ਦਾ। ਤਾਂ ਹੁਣ ਰਿਮਾਂਡ ਦੇ ਉੱਤੇ ਨੇ ਲਗਾਤਾਰ ਚੱਲ ਰਹੇ ਜਿੰਨੇ ਵੀ ਇਹ ਲੋਕ ਗ੍ਰਿਫਤਾਰ ਹੋਏ ਨੇ।
ਹਾਂ, ਇੱਕ ਇਹਨਾਂ ਦੇ ਵਿੱਚ ਤੁਸੀਂ ਉਹ ਤਰਨ ਤਾਰਨ ਵਾਲਾ ਭੁੱਲ ਗਏ, ਤੇ ਉਹ ਵੀ ਇਹਦੇ ਵਿੱਚ ਹੈਗਾ ਗਾ, ਸ਼ਾਇਦ ਗੁਰਪ੍ਰੀਤ ਆ ਉਹਦਾ ਨਾਂ।
ਹੂੰ ਹੂੰ
ਤੇ ਇਹ ਸਾਰੇ ਸਾਰੇ ਤਾਰ ਉੱਥੇ ਜੁੜੀ ਜਾ ਰਹੀ ਹੈ ਜਿਹੜਾ ਉਹ ਤੁਸੀਂ ਢਿੱਲੋਂ ਦੀ ਗੱਲ ਕਰਦੇ ਹੋ।
ਹੂੰ
ਮੇਰੇ ਖਿਆਲ ਉਹੀ ਮੁੰਡਾ ਤਾਂ ਨਹੀਂ ਜਿਹੜਾ ਛੇ ਫੁੱਟ ਦਾ ਲੰਬਾ ਕੱਦ ਵਾਹਵਾ ਆਪਣੇ ਵਾਲੇ ਜਥਿਆਂ ਦੇ ਨਾਲ ਮਿਲਦਾ ਜੁਲਦਾ ਹੁੰਦਾ ਸੀ?
ਉਹੀ ਹੈ ਜੀ, ਉਹੀ ਹੈ।
ਉਹਦਾ ਕੀ ਸੰਬੰਧ ਹੈ, ਕੀ ਨਹੀਂ ਸੰਬੰਧ, ਇਹ ਤਾਂ ਜਿਹੜੀਆਂ ਸਾਡੀਆਂ ਪੜਤਾਲ ਏਜੰਸੀਆਂ ਨੇ ਘੱਟੋ ਘੱਟ ਉਹ ਕਰਨਗੀਆਂ, ਉਹਦੇ ਬਾਅਦ ਪਤਾ ਲੱਗੇਗਾ।
ਹੂੰ ਹੂੰ ਹੂੰ
ਲੇਕਿਨ ਇਹ ਗੱਲ ਅਕਸਰ ਹੋਇਆ ਕਰਦੀ ਹੈ ਤਰਵਿੰਦਰ ਜੀ, ਜਦੋਂ ਇਹ ਜਥੇ ਜਾਂਦੇ ਨੇ ਉਹਨਾਂ ਦੀਆਂ ਖੁਫੀਆ ਏਜੰਸੀਆਂ ਉਹਨਾਂ ਦੇ ਵਿੱਚ ਕੁਝ ਆਪਣੇ ਬੰਦਿਆਂ ਨੂੰ ਵਾੜ ਕੇ ਸਾਡੇ ਇੱਧਰ ਵਾਲਿਆਂ ਦੇ ਨਾ ਮਨਾਂ ਨੂੰ ਸਾਫ਼ ਕਰਨ ਦਾ ਯਤਨ ਕੀਤਾ ਜਾਂਦਾ ਤੇ ਆਪਣੀਆਂ ਗੱਲਾਂ ਭਾਰੂ ਕਰਨ ਦਾ ਯਤਨ ਕੀਤਾ ਜਾਂਦਾ ਹੈ।
ਹੂੰ ਹੂੰ ਹੂੰ
ਸੋ ਆਪਾਂ ਕੁੱਲ ਮਿਲਾ ਕੇ ਇਸ ਗੱਲ ਨੂੰ ਇਸੇ ਤਰੀਕੇ ਨਾਲ ਲਈਏ
ਹੂੰ
ਕਿ ਇਹ ਜਿੰਨੇ ਬੰਦੇ ਹੁਣ ਤੱਕ ਗ੍ਰਿਫਤਾਰ ਕੀਤੇ ਨੇ, ਇਹਨਾਂ ਨੂੰ ਕਿਸੇ ਸਿਰੇ ਲਾ ਕੇ ਦਿਖਾਓ। ਇਹ ਨਾ ਹੋਵੇ ਜਿੱਦਾਂ ਦੇ ਸਿਆਸੀ ਮਾਹਰਾਂ ਦੀ ਤੇ ਜਿਹੜੇ ਕਾਨੂੰਨੀ ਮਾਹਰਾਂ ਤੋਂ ਗੱਲ ਆ ਰਹੀ ਹੈ, ਇਹਨਾਂ ਚੋਂ ਕਿਸੇ ਨੇ ਅਦਾਲਤ ਦੇ ਵਿੱਚ ਜਾ ਕੇ ਸਿਰੇ ਨਹੀਂ ਲੱਗਣਾ, ਕਿਉਂਕਿ ਸਬੂਤਾਂ ਦੀ ਬਹੁਤ ਵੱਡੀ ਘਾਟ ਹੈ। ਇਹ ਕਾਹਲੀ 'ਚ ਚੱਕੇ ਕਦਮ ਨੇ। ਚੰਗਾ ਹੁੰਦਾ ਕਿ ਸਬੂਤਾਂ ਦੇ ਆਧਾਰ ਦੇ ਉੱਤੇ ਇਹ ਕਦਮ ਚੱਕੇ ਜਾਂਦੇ, ਉਹ ਜ਼ਿਆਦਾ ਕਿਤੇ ਬਿਹਤਰ ਹੋ ਜਾਣੇ ਸੀ।
ਜੀ
ਚਰਚਾ ਜ਼ਰੂਰ ਚੱਲਦੀ ਹੈ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਏਜੰਸੀਆਂ ਵੱਲੋਂ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਰੇਡ ਵਗੈਰਾ ਵੀ ਕੀਤੀਆਂ ਜਾ ਰਹੀਆਂ ਨੇ। ਜਿੱਥੇ ਵੀ ਕੋਈ ਸੂਹ ਮਿਲਦੀ ਆ ਤਾਂ ਉੱਥੇ ਜਿਹੜੇ ਅਧਿਕਾਰੀ ਨੇ ਪਹੁੰਚਦੇ ਨੇ, ਟੀਮਾਂ ਪਹੁੰਚਦੀਆਂ ਨੇ ਤੇ ਇੱਕ ਇਹ ਵੱਡੀ ਗੱਲ ਹੁੰਦੀ ਹੈ ਕਿ ਕਾਰਵਾਈਆਂ ਤੜਕਸਾਰ ਹੀ ਕੀਤੀਆਂ ਜਾਂਦੀਆਂ ਨੇ। ਕਿਤੇ ਵੀ ਕੋਈ ਵੀ ਕਾਰਵਾਈ ਹੋਵੇ, ਕੇਂਦਰੀ ਏਜੰਸੀਆਂ ਲਗਾਤਾਰ ਐਕਸ਼ਨ ਮੋਡ 'ਚ ਨਜ਼ਰ ਆਉਂਦੀਆਂ ਨੇ।
ਬਿਲਕੁਲ ਜੀ, ਖਾਸ ਕਰ ਜਿਹੜੇ ਖਾਸ ਤਰ੍ਹਾਂ ਦੇ ਦਿਵਸ ਹੁੰਦੇ ਆ, ਉਦੋਂ ਇਹ ਆਪਣੇ ਆਪ ਨੂੰ ਜ਼ਿਆਦਾ ਸਰਗਰਮ ਕੀਤੀਆਂ ਨਜ਼ਰ ਆਉਂਦੀਆਂ ਨੇ।
ਹੂੰ ਹੂੰ
ਕਈ ਥਾਵਾਂ ਦੇ ਉੱਤੇ ਐਨ ਆਈ ਏ ਨੇ, ਸੀ ਬੀ ਆਈ ਨੇ ਪੂਰੇ ਭਾਰਤ ਦੇ ਵਿੱਚ ਖਾਸ ਕਰ ਇੱਕ ਬੈਂਕ ਧੋਖਾਧੜੀ ਹੋਈ, ਉਹਦੇ ਵਿੱਚ ਦਿੱਲੀ, ਯੂਪੀ, ਹਰਿਆਣਾ ਇੱਥੇ ਕਾਫੀ ਪੀ ਐਨ ਬੀ ਬੈਂਕ ਦੇ ਨਾਲ ਧੋਖਾਧੜੀ ਹੋਈ, ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਕਰਜ਼ਾ ਇੱਕ ਸੌ ਤੇ ਅਠਾਨਵੇਂ ਕਰੋੜ ਦਾ ਜਿਹੜਾ ਕਰਜ਼ਾ ਇਸ ਬੈਂਕ ਤੋਂ ਲਿਆ ਗਿਆ, ਉਹਦੇ ਵਿੱਚ ਬੈਂਕ ਕਰਮਚਾਰੀ ਅਧਿਕਾਰੀ ਵੀ ਮਿਲੇ ਹੋਏ ਹੈ। ਇਹਨਾਂ ਨੇ ਰਲ ਕੇ ਬੈਂਕ ਨੂੰ ਚੂਨਾ ਲਾਇਆ, ਉਹਦਾ ਵੀ ਪਰਦਾਫਾਸ਼ ਹੋਇਆ, ਜਿਹਦੀ ਪੜਤਾਲ ਕੇਂਦਰੀ ਏਜੰਸੀ ਕਰ ਰਹੀ ਹੈ।
ਹੂੰ ਹੂੰ
ਇਸ ਤਰ੍ਹਾਂ ਕਈ ਤਰ੍ਹਾਂ ਦੇ ਹੋਰ ਮਾਮਲੇ ਵੀ ਵਾਪਰੇ ਨੇ ਤੇ ਜਿਹੜੇ ਲਗਾਤਾਰਤਾ ਦੇ ਵਿੱਚ ਚੱਲਦੇ ਆ ਰਹੇ ਨੇ।
ਹੂੰ
ਇੱਕ ਜਿਹੜਾ ਸਭ ਤੋਂ ਵੱਡਾ ਮਾਮਲਾ, ਮੈਂ ਇੱਥੇ ਕਰਦੇ ਹਾਂ ਗੱਲ ਉਹਦੀ ਭ੍ਰਿਸ਼ਟਾਚਾਰ ਵਾਲੀ,
ਜੀ,
ਉਹ ਹੈਗੇ ਆ ਜੀ ਦੋ ਬੰਦੇ ਕੱਟੜ ਇਮਾਨਦਾਰ ਪਾਰਟੀ ਦੇ,
ਹੂੰ
ਇੱਕ ਮਨੀਸ਼ ਸਿਸੋਦੀਆ ਤੇ ਦੂਜਾ ਸਤਿੰਦਰ ਜੈਨ।
ਹੂੰ
ਇਹ ਜਿਹੜੇ ਸਕੂਲ ਕਮਰਿਆਂ ਦਾ ਘੁਟਾਲਾ ਹੈ, ਬਾਰਾਂ ਹਜ਼ਾਰ ਸੱਤ ਸੌ ਤੇ ਅੜਤਾਲੀ ਕਮਰਿਆਂ ਦਾ ਵਿੱਚ ਹੈ, ਦੋ ਹਜ਼ਾਰ ਕਰੋੜ ਦਾ ਕਥਿਤ ਰੂਪ ਵਿੱਚ ਘੁਟਾਲਾ ਹੈ। ਪਰਚਾ ਇਹਨਾਂ ਤੇ ਦਰਜ ਹੋ ਗਿਆ ਸੀ, ਸੀਬੀਆਈ ਜਾਂਚ ਕਰ ਰਹੀ ਹੈ ਤੇ ਨਾਲ ਜਿਹੜਾ ਇਹਨਾਂ ਦਾ ਐਂਟੀ ਕ੍ਰਾਈਮ ਬਿਊਰੋ, ਉਹਨਾਂ ਨੇ ਇਹਨਾਂ ਦੋਨਾਂ ਨੂੰ ਨੋਟਿਸ ਦਿੱਤਾ ਕਿ ਆਓ ਜੀ ਆ ਕੇ ਪੇਸ਼ ਹੋਵੋ। ਇਹ ਹੈਰਾਨੀ ਵਾਲੀ ਗੱਲ ਹੈ ਤਰਵਿੰਦਰ, ਇਹ ਜਾਂਦੇ ਆ ਕਿ ਨਹੀਂ ਜਾਂਦੇ, ਕਿਉਂਕਿ ਮਾਮਲਾ ਗੈਰ ਜ਼ਮਾਨਤੀ ਧਾਰਾਵਾਂ ਦੇ ਅਧੀਨ ਦਰਜ ਹੈ।
ਹੂੰ
ਕਿਤੇ ਦੋਨੇ ਜਣੇ ਜਾਣ ਤੇ ਅੱਗੋਂ ਕਹਿਣ ਆਓ ਜੀ ਫਿਰ ਆਪਣੇ ਕੱਪੜੇ ਕੁੱਪੜੇ ਮੰਗਾ ਲਿਓ ਫਿਰ ਸ਼ਾਮ ਨੂੰ, ਹੈ
ਹੂੰ
ਤੁਹਾਡਾ ਹੁਣ ਬਾਹਰ ਡੇਰਾ ਨਹੀਂ, ਤੁਹਾਡਾ ਡੰਡਾ ਡੇਰਾ ਤਾਂ ਇੱਥੇ ਹੀ ਹੈ। ਇਹ ਸਮਾਂ ਦੱਸੇਗਾ ਕਿ ਜਾਂਦੇ ਆ ਨਹੀਂ ਜਾਂਦੇ। ਔਰ ਇਹੋ ਜਿਹੀਆਂ ਧਾਰਾਵਾਂ ਦੇ ਬੰਦੇ ਸ਼ਰੇਆਮ ਮੀਟਿੰਗਾਂ ਕਰਦੇ ਫਿਰਦੇ ਹੁਣ ਪੰਜਾਬ 'ਚ, ਇਹ ਵੀ ਸਵਾਲਾਂ ਦੇ ਘੇਰੇ 'ਚ ਹੈ ਕਿ ਕੋਈ ਆਮ ਬੰਦਾ ਹੋਵੇ ਹੁਣ ਨੂੰ ਫੜ ਕੇ ਇਹਨਾਂ ਨੇ ਅੰਦਰ ਦਿੱਤਾ ਹੁੰਦਾ। ਇਹਨਾਂ ਦੀ ਕੋਈ ਐਂਟੀਸਪੇਟਰੀ ਬੇਲ ਤਾਂ ਜ਼ਮਾਨਤ ਤਾਂ ਹੋਈ ਨਹੀਂ, ਤੇ ਇੱਥੇ ਲਿਹਾਜ਼ੂ ਕਿਵੇਂ ਕੀਤਾ ਜਾ ਰਿਹਾ?
ਹੂੰ
ਇਹਦਾ ਮਤਲਬ ਮਿਲ ਕੇ ਹੀ ਜਨਤਾ ਦਾ ਬੇਵਕੂਫ ਬਣਾਇਆ ਜਾ ਰਿਹਾ।
ਜੀ। ਢਿੱਲੋਂ ਸਾਹਿਬ, ਬੈਂਗਲੁਰੂ ਦੇ ਵਿੱਚ ਇੱਕ ਭਗਦੜ ਮੱਚਦੀ ਹੈ, ਹੜਕੰਪ ਮੱਚਦਾ ਜਿਹਨੂੰ ਕਹਿ ਲਈਏ, ਤਾਂ ਉਹਦੇ ਵਿੱਚ ਕਈ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ। ਜਿੱਤ ਦਾ ਜਸ਼ਨ ਮਨਾ ਰਹੀ ਸੀਗੀ ਬੈਂਗਲੁਰੂ ਦੀ ਟੀਮ, ਆਈ ਪੀ ਐਲ ਦੇ ਵਿੱਚ ਉਹਨਾਂ ਦੀ ਜਿੱਤ ਹੋਈ ਸੀ, ਟਰੋਫੀ ਉਹਨਾਂ ਨੇ ਆਪਣੇ ਨਾਮ ਕੀਤੀ ਸੀ। ਤਾਂ ਉੱਥੇ ਜਿਹੜੀ ਕਰਨਾਟਕਾ ਦੀ ਕ੍ਰਿਕਟ ਐਸੋਸੀਏਸ਼ਨ ਆ, ਉਹਦੇ ਅਧਿਕਾਰੀਆਂ ਦੇ ਉੱਤੇ ਵੀ ਗਾਜ਼ ਡਿੱਗੀ, ਉੱਥੋਂ ਦੇ ਕਈ ਅਫਸਰਾਂ ਦੇ ਉੱਤੇ ਗਾਜ਼ ਡਿੱਗੀ ਤੇ ਜਿਹੜੇ ਮੰਤਰੀ ਨੇ ਉਹਨੂੰ ਵੀ ਜਿਹੜੀ ਕਾਰਵਾਈ ਹੈ ਸਵਾਲਾਂ ਦੇ ਘੇਰੇ ਦੇ ਵਿੱਚ ਆਈ, ਮੁੱਖ ਮੰਤਰੀ ਦੇ ਉੱਤੇ ਵਿਰੋਧੀਆਂ ਨੇ ਨਿਸ਼ਾਨੇ ਸਾਧੇ। ਤਾਂ ਇਹ ਮਾਮਲਾ ਕਾਫੀ ਗੰਭੀਰ ਹੈ ਤੇ ਹੁਣ ਇਹਦੀ ਜਾਂਚ ਚੱਲ ਰਹੀ ਹੈ ਜੀ।
ਦੇਖੋ, ਸਭ ਤੋਂ ਵੱਡੀ ਗੱਲ ਜਿਹੜੀ ਸਾਹਮਣੇ ਆਈ ਆ ਉਹ ਹੈਗੀ ਉੱਥੋਂ ਦੀ ਕ੍ਰਿਕਟ ਐਸੋਸੀਏਸ਼ਨ ਦੀ,
ਹੂੰ
ਜਿਨ੍ਹਾਂ ਨੇ ਉਹਦੀ ਸਮਰੱਥਾ ਨੂੰ ਨਹੀਂ ਦੇਖਿਆ, ਉਸ ਤੋਂ ਦੁੱਗਣੇ ਤੋਂ ਵੱਧ ਪਾਸ ਜਾਰੀ ਕਰਤੇ ਮੁਫਤ 'ਚ, ਜਿਹਦੇ ਕਰਕੇ ਭਗਦੜ ਮੱਚੀ ਹੈ। ਇਹ ਭਗਦੜ ਕੋਈ ਪਹਿਲੀ ਭਗਦੜ ਨਹੀਂ, ਇੱਥੇ ਆ ਜਿਹੜਾ ਅਯੁੱਧਿਆ ਦੇ ਵਿੱਚ ਚੱਲ ਰਿਹਾ ਉੱਥੇ ਭਗਦੜ ਹੋਈ, ਕਈ ਹੋਰ ਥਾਵਾਂ ਤੇ ਭਗਦੜ ਹੋਈ, ਲਗਾਤਾਰਤਾ ਦੇ ਵਿੱਚ ਜਾਨਾਂ ਤਾਂ ਲੋਕਾਂ ਦੀਆਂ ਜਾਂਦੀਆਂ ਨੇ। ਇਹਦੇ ਵਿੱਚ ਵੀ ਗਿਆਰਾਂ ਦੇ ਕਰੀਬ ਲੋਕ ਮਾਰੇ ਗਏ। ਬਾਅਦ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਸਿੱਧਾਰਮਈਆ ਨੇ ਇਹਨਾਂ ਨੂੰ ਦਸ ਦਸ ਲੱਖ ਰੁਪਈਆ ਦੇਣ ਦਾ ਐਲਾਨ ਕਰਤਾ ਮ੍ਰਿਤਕਾਂ ਨੂੰ, ਤੇ ਜ਼ਖਮੀਆਂ ਦਾ ਮੁਫਤ ਇਲਾਜ ਕਰਨ ਦਾ ਐਲਾਨ ਕੀਤਾ ਗਿਆ।
ਹੂੰ
ਤੇ ਨਾਲ ਹੀ ਉੱਥੋਂ ਦੇ ਪੁਲਿਸ ਅਧਿਕਾਰੀਆਂ ਤੇ ਕ੍ਰਿਕਟ ਐਸੋਸੀਏਸ਼ਨ ਤੇ ਹੋਰਨਾਂ ਦੇ ਉੱਤੇ ਕੇਸ ਵੀ ਦਰਜ ਕਰਤੇ ਕਿ ਤੁਸੀਂ ਸਮਰੱਥਾ ਦੇ ਮੁਤਾਬਕ ਉਦੋਂ ਪਹਿਲਾਂ ਤੇ ਸਿੱਧਾਰਮਈਆ ਜੀ ਪ੍ਰਸ਼ਾਸਨ ਤੁਹਾਡਾ ਸੁੱਤਾ ਪਿਆ ਸੀ,
ਹੂੰ
ਤੁਹਾਡੇ ਪੁਲਿਸ ਨੂੰ, ਤੁਹਾਡੀ ਡੀਸੀ ਨੂੰ ਨਹੀਂ ਸੀ ਪਤਾ ਕਿ ਇੰਨੇ ਪਾਸ ਦਿੱਤੇ ਜਾ ਚੁੱਕੇ ਨੇ, ਜਿੰਨੀ ਉਹਦੀ ਬੈਠਣ ਦੀ ਸਮਰੱਥਾ ਨਹੀਂ। ਗਾਜ ਉਹਨਾਂ ਤੇ ਵੀ ਡਿੱਗਣੀ ਚਾਹੀਦੀ ਹੈ। ਜੇ ਪੜਤਾਲ ਕਰਾਓ ਤਾਂ ਇਮਾਨਦਾਰੀ ਨਾਲ ਕਰਾਓ, ਇਹ ਨਹੀਂ ਹੈ ਕਿ ਇਹ ਸਾਡਾ, ਇਹਨੂੰ ਬਚਾ ਲਓ, ਇਹ ਦੂਜਿਆਂ ਦਾ, ਇਹਨੂੰ ਰਗੜ ਦਿਓ। ਇਹ ਚੀਜ਼ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਮੰਨੀ ਜਾ ਰਹੀ ਹੈ।
ਹੂੰ ਜੀ। ਢਿੱਲੋਂ ਸਾਹਿਬ, ਇਸ ਹਫਤੇ ਦੇ ਦੌਰਾਨ ਹੋਰ ਵੀ ਕਈ ਸਰਗਰਮੀਆਂ ਜਿਹੜੀਆਂ ਰਹੀਆਂ, ਖਾਸ ਕਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਇੱਕ ਪੁਲ ਦਾ, ਚਨਾਬ ਦਰਿਆ ਦੇ ਉੱਤੇ ਬਣੇ ਹੋਏ ਪੁਲ ਦਾ ਉਦਘਾਟਨ ਕੀਤਾ। ਸ਼੍ਰੀਨਗਰ ਕਟੜਾ ਤੱਕ ਜਿਹੜੀ ਵੰਦੇ ਭਾਰਤ ਟ੍ਰੇਨ ਆ ਉਹਨੂੰ ਵੀ ਹਰੀ ਝੰਡੀ ਦਿਖਾਈ ਗਈ। ਤੇ ਇਸ ਤੋਂ ਇਲਾਵਾ ਫਾਜ਼ਿਲਕਾ ਦੇ ਐਸਐਸਪੀ ਨੂੰ ਵੀ ਸਸਪੈਂਡ ਕੀਤਾ ਗਿਆ ਤੇ ਹੋਰ ਵੀ ਕਾਫੀ ਕੁਝ ਸੀਗਾ। ਲੋਕਾਂ ਦੇ ਵਿੱਚ ਕਾਫੀ ਰੋਸ ਵੀ ਵੱਖ-ਵੱਖ ਮੁੱਦਿਆਂ ਨੂੰ ਦੇਖਣ ਨੂੰ ਮਿਲਿਆ, ਧਰਨੇ ਪ੍ਰਦਰਸ਼ਨ ਲਗਾਤਾਰ ਚੱਲਦੇ ਨੇ।
ਤੇ ਪੰਜਾਬ ਦੇ ਵਿੱਚ ਭੋਜਨ ਦੇ ਸੈਂਪਲ ਵਗੈਰਾ ਲਏ ਗਏ, ਖਾਣ ਪੀਣ ਵਾਲੀਆਂ ਵਸਤਾਂ ਦੇ, ਉਹ ਵੀ ਕਈ ਫੇਲ ਹੁੰਦੇ ਨਜ਼ਰ ਆਏ। ਤੇ ਹੋਰ ਵੀ ਕਈ ਅਪਡੇਟ ਸੀਗੀਆਂ, ਪਰ ਸਮਾਂ ਘੱਟ ਹੈ। ਤੁਹਾਡੇ ਤੋਂ ਇਜਾਜ਼ਤ ਚਾਹਾਂਗੇ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ।
ਸ਼ੁਕਰੀਆ, ਮਿਹਰਬਾਨੀ ਜੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਤੇ ਅਗਲੇ ਹਫਤੇ ਇਸੇ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਉੱਤੇ ਚਰਚਾ ਕਰਾਂਗੇ। ਆਗਿਆ ਦਿਓ।